Ludhiana ਦੇ ਡਿਪਟੀ ਕਮਿਸ਼ਨਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪਿੰਡ ਕਾਸਾਬਾਦ ਵਿਖੇ ਸਕੂਲ ਸਟਾਫ ਦੀ ਭਾਰੀ ਘਾਟ ਨੂੰ ਲੈ ਕੇ ਸਮੂਹ ਐਸਐਮਸੀ ਕਮੇਟੀ ਦੇ ਚੇਅਰਮੈਨ ਪ੍ਰਕਾਸ਼ ਪੀਟਰ ਦੇ ਵੱਲੋਂ Ludhiana ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਨੇ ਦੱਸਿਆ, ਪਿੰਡ ਕਾਸਾਬਾਦ ਵਿਖੇ ਮੌਜੂਦਾ ਵਿਦਿਆਰਥੀਆਂ ਦੀ ਗਿਣਤੀ ਇੱਕ ਹਜ਼ਾਰ ਚਾਰ ਸੌ ਨੌਂ ਦੇ ਕਰੀਬ ਹੈ, ਪਰ ਜੇਕਰ Teaching Staff ਦੀ ਗਿਣਤੀ ਬੱਚਿਆਂ ਨਾਲੋਂ ਕਈ ਗੁਣਾ ਘੱਟ ਹੈ। ਸਕੂਲ ਵਿੱਚ ਪੜ੍ਹਾਉਣ ਵਾਲੇ ਪੱਚੀ ਅਧਿਆਪਕ ਨੇ, ਜਿਸ ਕਾਰਨ ਸਕੂਲੀ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਮੈਨ ਐਸਐਮਸੀ ਕਮੇਟੀ ਪਿੰਡ ਕਾਸਾਬਾਦ Ludhiana, ਜੋ ਸਰਕਾਰੀ ਸਕੂਲ ਹੈ ਔਰ ਜਿੱਥੇ ਤਕਰੀਬਨ ਪੰਦਰਾਂ ਪਿੰਡਾਂ ਤੋਂ ਜ਼ਿਆਦਾ ਬੱਚੇ ਉੱਥੇ ਪੜ੍ਹਦੇ ਨੇ, ਪਰ ਸਾਨੂੰ ਕਾਫੀ ਸਮੇਂ ਤੋਂ ਜਿਹੜੀ ਦਿੱਕਤ ਆ ਰਹੀ ਸੀਗੀ ਸਕੂਲ ਸਟਾਫ ਦੀ, ਜਿਹਦੇ ਵਿੱਚ ਸਾਡੇ ਹਿੰਦੀ ਦੇ ਅਧਿਆਪਕ ਹੋਣ, ਭਾਵੇਂ ਪੰਜਾਬੀ ਦੇ ਹੋਣ, ਭਾਵੇਂ ਸਮਾਜਿਕ ਸਿੱਖਿਆ ਦੇ ਆ, ਇਹਨਾਂ ਦੀ ਬਹੁਤ ਕਮੀ ਆ ਔਰ ਜਿਹਦੇ ਕਰਕੇ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਅਸਰ ਪੈਂਦਾ। ਤੋਂ ਅਸੀਂ ਡੀਸੀ ਮੈਮ ਦੇ ਕੋਲ, ਬੜੇ ਸਤਿਕਾਰਯੋਗ ਡੀਸੀ ਮੈਮ ਦੇ ਕੋਲ ਆਏ ਸੀ, ਉਹਨਾਂ ਨੂੰ ਐਪਲੀਕੇਸ਼ਨ ਦੀ ਆ ਦਿੱਤੀ ਆ ਤਾਂ ਜੋ ਸਾਡੇ ਜਿਹੜੇ ਬੱਚੇ ਸਕੂਲ ਦੇ ਨੇ ਉਹਨਾਂ ਦੀ ਪੜ੍ਹਾਈ ਜਿਹੜੀ ਪੂਰੀ ਹੋ ਸਕੇ। ਭਾਵੇਂ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਸਕੂਲਾਂ ਦੇ ਵਿੱਚ ਜਾਰੀ ਕੀਤੀਆਂ, ਪਰ ਸਕੂਲ ਦੇ ਸਟਾਫ ਦੀ ਸਾਨੂੰ ਜਿਹੜੀ ਕਮੀ ਆ, ਉਹ ਬੇਨਤੀ ਅਸੀਂ ਲੈ ਕੇ ਆਏ ਸੀ ਅੱਜ।
ਤੇ ਕੀ ਆਸ਼ਵਾਸਨ ਦਵਾਇਆ ਫਿਰ ਡੀਸੀ ਸਾਹਿਬ ਤੁਹਾਨੂੰ?
ਹਾਂਜੀ, ਉਹਨਾਂ ਨੇ ਕਿਹਾ ਵੀ ਅਸੀਂ, ਉਹਨਾਂ ਨੇ ਜਿਹੜੀ ਆ ਡੀਓ ਮੈਮ ਨੂੰ ਅੱਗੇ ਮਾਰਕ ਕਰਤੀ ਆ, ਡੀਓ ਸਰ, ਅਤੇ ਉਹਨਾਂ ਨੇ ਇਹੀ ਭਰੋਸਾ ਦਿੱਤਾ ਕਿ ਇਹ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਊਗੀ ਅਧਿਆਪਕਾਂ ਦੀ ਜਿਹੜੀ ਕਮੀ ਆ। Thank you.